ਕੁਦਰਤੀ ਵਹਾਅ ਇੱਧਰ ਨੂੰ ਹੀ ਜਾਊਗਾ ਜੀ ਹੁਣ, ਐ ਤਾਹਾਂ ਨੂੰ ਕਿਵੇਂ ਚਾੜ੍ਹ ਦਈਏ? ਥਾਮਸ ਐਡੀਸਨ, ਜਿਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਸਰ, 60 ਤੋਂ 65 ਸਾਲ ਦੀ ਉਮਰ ਦੇ ਵਿੱਚ ਉਹਦੀ ਫੈਕਟਰੀ ਸੀ, ਖੋਜਾਂ ਕਰਦੇ ਸੀ ਜਿੱਥੇ ਲੈਬ, ਅੱਗ ਲੱਗ ਗਈ ਉਹਨੂੰ। ਮੁਲਾਜ਼ਮ ਸਾਰੇ ਜਿੰਨੇ ਵੀ ਕੰਮ ਕਰਦੇ ਸੀ ਉੱਥੇ ਕਰਮਚਾਰੀ, ਉਹ ਬਾਹਰ ਆ ਗਏ। ਅੱਗ ਲੱਗੀ ਹੋਈ ਹੈ, ਭਾਂਬੜ ਉੱਠ ਰਹੇ ਨੇ, ਇੰਸ਼ੋਰੈਂਸ ਹੈ ਨਹੀਂ ਸੀ ਸਰ। ਜਿੰਨੀਆਂ ਖੋਜਾਂ ਕੀਤੀਆਂ ਸਾਰੀਆਂ ਅੱਗ 'ਚ ਸੜ ਗਈਆਂ ਸਰ। ਤੇ ਜਿਹੜੇ ਮੁਲਾਜ਼ਮ ਸੀ ਫੈਕਟਰੀ ਦੇ, ਉਹ ਰੋਣ ਲੱਗ ਗਏ। ਥਾਮਸ ਐਡੀਸਨ ਕਹਿੰਦਾ, ਕੋਈ ਗੱਲ ਨਹੀਂ, ਰੋ ਨਾ, ਸ਼ੁਕਰ ਹੈ ਜਿਉਂਦੇ ਜੀ ਆਪਣੀਆਂ ਗਲਤੀਆਂ ਆਪਣੀਆਂ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਈਆਂ, ਚਲੋ ਕੰਮ ਕਰੀਏ। ਆਪਣੀ ਜ਼ਿੰਦਗੀ ਦੀਆਂ 70% ਤੋਂ ਵੱਧ ਖੋਜਾਂ ਅੱਗ ਤੋਂ ਬਾਅਦ ਕੀਤੀਆਂ ਸਰ, ਨੁਕਸਾਨ ਹੋਣ ਤੋਂ ਬਾਅਦ, ਨਾਲੇ ਇੰਸ਼ੋਰੈਂਸ ਕਰਾਈ ਹੋਈ। ਪਰ ਕਈ ਵਾਰੀ ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ ਕਿ ਸਿੱਖਿਆ ਐਡੀ ਮਿਲਦੀ ਹੈ ਕਿ ਉਹ ਤੋਂ ਬਾਅਦ ਐਸੇ ਤਰੀਕੇ ਨਾਲ ਪੰਜਾਬ 'ਚ ਬਹੁਤ ਹੋਇਆ ਏਦਾਂ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਐਸਾ ਉੱਠਿਆ ਪੰਜਾਬ ਕਿ ਸੋਚ ਹੀ ਨਹੀਂ ਸਕਦੇ ਸੀਗੇ ਲੋਕ। ਕਹਿੰਦੇ, ਅੱਛਾ ਯਾਰ, ਪੰਜਾਬ ਦੁਬਾਰੇ ਉੱਠ ਖੜੂਗਾ? ਨਹੀਂ, ਕੋਈ ਸੂਬਾ ਇੰਨੀਆਂ ਮੁਸੀਬਤਾਂ ਕਸ਼ਟਾਂ ਝੱਲ ਕੇ ਨਹੀਂ ਉੱਠ ਸਕਦਾ। ਅਸੀਂ ਫੇਰ ਉੱਠ ਖੜਦੇ ਹਾਂ। ਸਾਡੇ ਬਜ਼ੁਰਗਾਂ ਨੇ ਦੋ ਦੋ ਵਾਰ, ਤਿੰਨ ਤਿੰਨ ਵਾਰੀ ਲੜਾਈਆਂ ਲੜੀਆਂ ਧਾੜਵੀਆਂ ਨਾਲ। ਦਿੱਲੀ ਨੂੰ ਲੁੱਟਣ ਜਾਂਦੇ ਸੀ ਜਿਹੜੇ, ਪਹਿਲਾਂ ਜਾਂਦੇ ਹੋਏ, ਫਿਰ ਉਹਨਾਂ ਨਾਲ ਆਉਂਦੇ ਹੋਏ। ਇੱਥੇ ਸਰਹੰਦ, ਕਿਉਂਕਿ ਸਰਹੰਦ ਜਿਹੜਾ ਨਾ, ਉਹ ਮੁਕਾਮ ਹੁੰਦਾ ਸੀਗਾ ਜੀ। ਸਾਰੇ ਜਿਹੜੇ ਦਿੱਲੀ ਤੋਂ ਲੁੱਟ ਕੇ ਆਉਂਦੇ ਸੀ ਧਾੜਵੀ, ਸਰਹੰਦ ਰੁਕਦੇ ਸੀ। ਸਰਹੰਦ ਜਿਹੜਾ ਨਾ, ਉਹ ਬਿਲਕੁਲ ਵਿਚਾਲੇ ਪੈਂਦਾ ਜੀ। ਸਰਹੰਦ ਤੋਂ ਓਨਾ ਹੀ ਲਾਹੌਰ ਹੈ, ਓਨੇ ਕਿਲੋਮੀਟਰ ਹੀ, ਓਨੇ ਕਿਲੋਮੀਟਰ ਹੀ ਦਿੱਲੀ ਹੈ। ਬਿਲਕੁਲ ਸੈਂਟਰ 'ਚ ਹੈ ਸਰਹੰਦ। ਉੱਥੇ ਹਮਲੇ ਹੁੰਦੇ ਰਹੇ ਆ, ਮਰਦੇ ਵੀ ਰਹੇ ਆ, ਸ਼ਹੀਦ ਵੀ ਹੁੰਦੇ ਰਹੇ ਆ, ਪਰ ਬਹੁਤ ਸਾਰੇ ਬੜੇ ਬੜੇ ਅਬਦਾਲੀ ਹੋਰਾਂ ਨੂੰ ਲੁੱਟ ਲੁੱਟ ਕੇ ਗਰੀਬਾਂ 'ਚ ਵੰਡਦੇ ਵੀ ਰਹੇ। ਸੋ ਇਸ ਕਰਕੇ ਅਸੀਂ ਡਿੱਗ ਕੇ ਉੱਠਣਾ ਜਾਣਦੇ ਹਾਂ। ਰੀਚਾਰਜਿੰਗ ਪੁਆਇੰਟਾਂ ਦੀ ਗੱਲ ਚੱਲੀ ਹੈ, ਬਿਲਕੁਲ ਬਣਾਵਾਂਗੇ। ਅਸੀਂ ਤਾਂ ਜਿਹੜਾ ਚੈਨਲਾਈਜ਼ ਕੀਤਾ, 21% ਤੋਂ 65% ਤੇ ਆ ਗਏ। ਹੁਣ ਅਸੀਂ ਅੱਗੇ 90, 100 ਵੱਲ ਜਾਵਾਂਗੇ ਤੇ ਉਹ 'ਚ ਰੀਚਾਰਜਿੰਗ ਪੁਆਇੰਟ ਬਣਾਵਾਂਗੇ। ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੇ ਇਲਾਕਿਆਂ 'ਚ ਪਾਣੀ ਜਿਹੜਾ ਉਹ ਕਈ ਕਈ ਫੁੱਟ ਉੱਪਰ ਵੀ ਆ ਗਿਆ ਸਾਡਾ ਵਾਟਰ ਲੈਵਲ। ਉਹਨੂੰ ਤਾਂ ਹਜੇ ਛੇੜੋ ਹੀ ਨਾ। ਅਮਰੀਕਾ ਵਾਲਿਆਂ ਨੇ ਉਹਦਾ ਥੱਲੇ ਵਾਲਾ ਪਾਣੀ ਛੇੜਿਆ ਹੀ ਨਹੀਂ, ਨਾ ਤੇਲ ਛੇੜਿਆ। ਉਹ ਤਾਂ ਇੱਧਰੋਂ ਉੱਧਰੋਂ ਲੜਾਈਆਂ ਲੜੂਈਆਂ ਕਰਾ ਕੇ, ਇੱਕ ਦੂਜੇ ਨੂੰ ਲੜਾ ਕੇ ਤੇਲ ਲੈ ਜਾਂਦੇ ਨੇ। ਅੱਜ ਪੈਟਰੋਲ ਖਤਮ ਹੋ ਜਾਏ, ਡੀਜ਼ਲ ਖਤਮ ਹੋ ਜਾਏ, ਅਮਰੀਕਾ ਕੋਲੇ 45 ਸਾਲ ਦਾ ਲੌਕ ਕੀਤਾ ਪਿਆ ਆਪਦਾ, ਆਪਦਾ ਨਹੀਂ ਵਰਤਿਆ ਉਹਨਾਂ ਨੇ ਕੋਈ ਸੋਰਸ, ਨਾ ਕੈਨੇਡਾ ਨੇ ਪਾਣੀ ਕੱਢਿਆ ਆਪਣਾ। ਇੱਥੇ ਆਪਾਂ ਕੱਟ ਚੱਕ ਕੇ 1 ਕਿਲੋ ਚੌਲ ਵਾਸਤੇ 3800 ਲੀਟਰ ਪਾਣੀ ਲੱਗਦਾ ਜੀ, 1 ਕਿਲੋ ਚੌਲ ਪੈਦਾ ਕਰਨ ਵਾਸਤੇ। ਚੌਲ ਜਦ ਕਿ ਸਾਡੀ ਖੁਰਾਕ ਨਹੀਂ ਹੈਗੀ। ਇੰਨੀ ਤਰਾਸਦੀ।